ਅਜੇ ਰੁਕੀ।
ਉਹ ਕੀ ਹੋ ਗਿਆ?
ਆਪਾਂ ਚੱਲੇ ਕਿੱਥੇ ਆ?
ਰੈਸਟੋਰੈਂਟ।
ਜੇ ਉੱਥੇ ਕਿਸੇ ਨੇ ਵੇਖ ਲਿਆ?
ਉਹ ਕਿਉਂ ਡਰੀ ਜਾਨੀ? ਉੱਥੇ ਤੈਨੂੰ ਕਿੰਨੇ ਦੇਖਣਾ?
ਯਾਰ, ਡਰ ਤਾਂ ਲੱਗਦਾ ਹੀ ਹੈ। ਮੈਂ ਘਰੇ ਝੂਠ ਬੋਲ ਕੇ ਆਈ ਹਾਂ ਕਾਲਜ ਦਾ, ਤੇ ਇੱਥੇ ਮੈਂ ਤੇਰੇ ਨਾਲ ਆ।
ਉਹ ਤੂੰ ਤਾਂ ਐਂ ਘਬਰਾਈ ਜਾਂਦੀ। ਉੱਥੇ ਬਹਿ ਕੇ ਅਰਮਾਨ ਨਾਲ ਗੱਲਾਂ ਬਾਤਾਂ ਕਰਾਂਗੇ। ਤੂੰ ਬਹਿ। ਤੈਨੂੰ ਪਤਾ ਮੈਂ ਸਾਰੀ ਰਾਤ ਸੁੱਤਾ ਨਹੀਂ।
ਕਿਉਂ?
ਮੈਨੂੰ ਚਾਅ ਹੀ ਬੜਾ ਸੀ ਤੈਨੂੰ ਮਿਲਣ ਦਾ। ਮੈਂ ਤਾਂ ਸਵੇਰ ਦਾ ਉੱਠ ਕੇ ਬੈਠਾ।
ਅੱਛਾ, ਇੰਨਾ ਪਿਆਰ ਕਰਦਾ ਮੈਨੂੰ?
ਜੇ ਪਿਆਰ ਕਰਦਾ ਤਾਂ ਫਿਕਰ ਕਰਨ ਡਿਆ।
ਜੇ ਇੰਨਾ ਹੀ ਪਿਆਰ ਕਰਦਾ ਨਾ, ਤੇ ਸਾਰੀ ਉਮਰ ਨਾਲ ਖੜ੍ਹੀਂ, ਦੂਜੇ ਮੁੰਡਿਆਂ ਵਾਂਗੂ ਧੋਖਾ ਨਾ ਕਰ ਜੀਂ।
ਲੱਗਦਾ ਤੈਨੂੰ ਯਕੀਨ ਨਹੀਂ ਮੇਰੇ ਤੇ।
ਲੈ, ਤੂੰ ਤਾਂ ਗੁੱਸਾ ਹੀ ਕਰ ਗਿਆ।
ਹੇ ਮੇਰੇ ਮਾਲਕਾ, ਤੇਰੀ ਵੀ ਪਤਾ ਨਹੀਂ ਕੀ ਰਜ਼ਾ। ਮੇਰੀ ਧੀ ਨੂੰ ਜੰਮਦੀ ਨੂੰ ਵਕਤ ਪਾ ਤੇ। ਜੇ ਉਹਦੀ ਮਾਂ ਹੁੰਦੀ ਤੇ ਸਾਰੇ ਘਰ ਦੇ ਕੰਮ ਆਪ ਸੰਭਾਲਦੀ। ਹੁਣ ਕਾਲਜ ਜਾਣ ਤੋਂ ਪਹਿਲੋਂ ਕਦੇ ਮੇਰੀ ਵਿਚਾਰੀ ਰੋਟੀ ਬਣਾਉਂਦੀ ਆ ਤੇ ਕਦੇ ਕੁਛ ਤੇ ਕਦੇ ਪੇਪਰਾਂ ਦੀ ਤਿਆਰੀ। ਫੋਨ ਲਾ ਕੇ ਪੁੱਛ ਹੀ ਲਵਾਂ, ਕਾਲਜ ਪਹੁੰਚ ਗਈ?
ਇੱਥੇ ਤਾਂ ਆਪਾਂ ਜਾਣਾ। ਤੂੰ ਗੱਡੀ।
ਡੈਡੀ ਦਾ ਫੋਨ ਆ।
ਹੈਲੋ।
ਹਾਂਜੀ ਡੈਡੀ।
ਤੇ ਪੁੱਤਰ, ਪਹੁੰਚ ਗਿਆ ਕਾਲਜ?
ਹਾਂਜੀ ਹਾਂਜੀ, ਮੈਂ ਪਹੁੰਚ ਗਈ ਸੀ।
ਠੀਕ ਹੈ ਮੇਰਾ ਪੁੱਤ, ਤੇ ਮੀਂਹ ਕਣੀ ਦਾ ਟਾਈਮ ਹੈ ਪੁੱਤ, ਐਕਟਿਵਾ ਧਿਆਨ ਨਾਲ ਚਲਾਈਂ।
ਕੋਈ ਗੱਲ ਨਹੀਂ ਡੈਡੀ, ਤੁਸੀਂ ਨਾ ਫਿਕਰ ਕਰਿਆ ਕਰੋ।
ਤੇ ਆਪਣਾ ਟੈਸਟ ਵੀ ਧਿਆਨ ਨਾਲ ਦੇ ਕੇ ਆਉਣਾ।
ਠੀਕ ਆ, ਓਕੇ।
ਲੈ, ਗੁੜੀਆ ਤਾਂ ਪਹੁੰਚ ਗਈ ਕਾਲਜ, ਇਹਦਾ ਬਹੁਤ ਫਿਕਰ ਰਹਿੰਦਾ ਮੈਨੂੰ। ਮੈਂ ਵੀ ਦੁਕਾਨ ਤੇ ਜਾਵਾਂ।
ਕੀ ਆਂਦਾ?
ਪੁੱਛਦੇ ਸੀ ਕਿ ਕਾਲਜ ਪਹੁੰਚ ਗਈ।
ਉਹ ਇੱਕ ਤਾਂ ਤੇਰਾ ਡੈਡੀ ਨਾ ਮਿੰਟ ਮਿੰਟ ਤੇ ਫੋਨ ਲਾ ਦਿੰਦਾ।
ਫਿਕਰ ਤਾਂ ਹੁੰਦੀ ਹੈ ਡੈਡੀ ਨੂੰ।
ਉਹ ਇਹ ਤਾਂ ਬਾਹਲੀ ਕੋ ਫਿਕਰ ਹੀ ਕਰਦਾ।
ਕੀ ਗੱਲ ਬਾਈ, ਅੱਜ ਲੇਟ ਹੋ ਗਏ?
ਸਾਬਿਆ, ਤੈਨੂੰ ਵੀ ਪਤਾ, ਜਦੋਂ ਦੀ ਕਮਲ ਦੀ ਮੰਮੀ ਪੂਰੀ ਹੋਈ ਆ ਨਾ, ਸਾਰਾ ਘਰ ਦਾ ਕੰਮ ਮੈਨੂੰ ਤੇ ਕਮਲ ਨੂੰ ਹੀ ਕਰਨਾ ਪੈਂਦਾ। ਤੇ ਕਮਲ ਦਾ ਅੱਜ ਪੇਪਰ ਸੀ, ਉਹ ਟਾਈਮ ਨਾਲ ਚਲੀ ਗਈ ਆ, ਰੋਟੀ ਰਾਟੀ ਮੈਨੂੰ ਬਣਾਉਣੀ ਪਈ।
ਤੇ ਤੂੰ ਬਾਈ ਦੱਸ ਦੇ, ਆਪਾਂ ਰੋਟੀ ਤੇ ਹੋਟਲ ਤੋਂ ਫੜ ਲਿਆਉਂਦੇ।
ਉਹ ਹੋਟਲ ਦੀ ਰੋਟੀ ਖਾਧੀ ਜਾਂਦੀ ਆ? ਰੋਟੀ ਘਰ ਦੀ ਚੰਗੀ ਲੱਗਦੀ ਆ।
ਮੈਂ ਤੁਹਾਡੀ ਗੱਲ ਮੰਨਦਾ, ਆਪਾਂ 2 ਮਿੰਟ ਲੱਗਣੇ।
ਉਹ ਕੋਈ ਨਹੀਂ, ਬਸ ਆ ਫੜ, ਰੱਖ ਅੰਦਰ।
ਓਕੇ।
ਵਾਹ ਰੱਬਾ।